ਜਿਹੜਾ ਨੈਣਾ ਦੇਵੀ ਆ ਨਾ, ਉਹ ਆਪਣਾ ਸਥਾਨ ਹੈ।
ਹਾਂਜੀ। ਆਪਣਾ ਕਿਵੇਂ ਹੋਇਆ ਜੀ?
ਉੱਥੇ ਮਹਾਰਾਜ ਨੇ ਹਵਨ ਕਰਿਆ। ਜਿਹੜੇ ਪੰਡਤ ਸੀ ਉਹਨਾਂ ਨੂੰ ਉਹ ਕਹਿਣ ਲੱਗੇ ਮਹਾਰਾਜ ਨੂੰ ਆ ਕੇ ਵੀ ਮਹਾਰਾਜ, ਆਪਾਂ ਦੇਵੀ ਨੂੰ ਪ੍ਰਗਟ ਕਰੀਏ, ਵੀ ਦੇਵੀ ਪ੍ਰਗਟ ਪਹਿਲਾਂ ਵੀ ਕਰਦੇ ਰਹੇ ਹਾਂ। ਮਹਾਰਾਜ ਨੇ ਪੁੱਛਿਆ ਵੀ ਕਿਵੇਂ ਹੋਊ? ਉਹ ਕਹਿੰਦੇ ਜੀ ਹਵਨ ਕਰਨਾ ਪਊ। ਕਹਿੰਦੇ ਫਿਰ ਸਮਾਨ, ਉਦੋਂ ਲੱਖ ਰੁਪਏ ਦੀ ਸਮੱਗਰੀ ਆਈ।
1 ਲੱਖ ਦੀ?
ਹਾਂ, 1.25 ਲੱਖ ਰੁਪਈਆ ਪੰਡਤਾਂ ਨੇ ਆਪਣੀ ਭੇਟ ਰੱਖੀ। ਫਿਰ ਮਹਾਰਾਜ ਨੇ ਕਿਹਾ ਵੀ ਹੁਣ ਇਹਨਾਂ ਦਾ ਵੀ ਭੁਲੇਖਾ ਦੂਰ ਕਰ ਲੈਣਾ ਚਾਹੀਦਾ, ਵੀ ਕੱਲ੍ਹ ਨੂੰ ਇਹ ਵੀ ਲੱਤਾਂ ਡਾਹੁਣਗੇ ਵਿੱਚ, ਪੰਥ ਸਾਜਣ ਆਖ ਨੂੰ ਕਿਹੜਾ ਛੋਟੀ ਮੋਟੀ ਗੱਲ ਸੀ। ਤੇ ਉਹ ਫਿਰ ਹਵਨ ਕਰਿਆ ਉੱਥੇ। ਪਹਿਲਾਂ ਤਾਂ ਹੇਠਾਂ ਜਿੱਥੇ ਕੌਲਾਂ ਵਾਲਾ ਟੋਭਾ ਉੱਥੇ ਕਰਿਆ। ਉਹ ਕਹਿੰਦੇ ਜੀ ਇੱਥੇ ਤਾਂ ਰੌਲਾ ਬੜਾ ਪੈਂਦਾ ਵੀ ਤਾਂ ਨਹੀਂ ਪ੍ਰਗਟ ਹੁੰਦਾ। ਮਹਾਰਾਜ ਕਹਿੰਦੇ ਚੰਗਾ। ਫਿਰ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਉੱਥੇ ਪਹੁੰਚੇ।
ਅੱਛਾ ਜੀ।
ਨੈਣਾ ਦੇਵੀ ਦੇ ਪਹਾੜ ਤੇ।
ਘੋੜੇ ਤੇ ਸਵਾਰ ਹੋ ਕੇ ਨੈਣਾ ਦੇਵੀ ਦੇ ਪਹਾੜ ਤੇ ਪਹੁੰਚੇ।
ਉੱਥੇ ਜਾ ਕੇ ਫਿਰ ਉਹ ਜਗ੍ਹਾ ਚੁਣੀ। ਉਹ ਜਗ੍ਹਾ ਦਾ ਇਹ ਵੀ ਦੱਸਿਆ ਮਹਾਤਮਾ ਵੀ ਉਹ ਜਗ੍ਹਾ ਇਹੋ ਜਿਹੀ ਸੀ ਵੀ ਉੱਥੇ ਜਿਹੜੀ ਗਾਂ ਦੁੱਧ ਵਾਲੀ ਹੁੰਦੀ ਸੀ ਨਾ, ਜਦ ਉੱਥੇ ਚੱਲਣ ਜੀ ਉਹਦਾ ਦੁੱਧ ਆਪਣੇ